ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸਰ?
ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਜੰਗੀ ਪੱਧਰ ਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦਾ ਕਿ ਨਾਮ ਯੁੱਧ ਨਸ਼ਿਆਂ ਵਿਰੁੱਧ ਹੈਗਾ। ਇਸ ਮੁਹਿੰਮ 'ਚ ਪਟਿਆਲਾ ਪੁਲਿਸ ਵੱਲੋਂ ਪੁਰਜ਼ੋਰ ਕਾਰਵਾਈ ਕਰਦੇ ਹੋਏ ਸਤੰਬਰ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਮਹੀਨੇ 93 ਕੇਸਿਸ ਅਸੀਂ ਐਨਡੀਪੀਐਸ ਐਕਟ ਦੇ ਦਰਜ ਕੀਤੇ ਤੇ 100 ਪਲੱਸ ਪੈਡਲਰਸ, ਜਿਹੜੇ ਕਿ ਪੁਆਇੰਟ ਆਫ ਸੇਲ ਤੇ ਨਸ਼ਾ ਸਪਲਾਈ ਕਰਦੇ ਸੀ, ਉਹਨਾਂ ਨੂੰ ਅਰੈਸਟ ਕਰਕੇ ਸਲਾਖਾਂ ਪਿੱਛੇ ਭੇਜਿਆ ਗਿਆ। ਇਸ ਤੋਂ ਇਲਾਵਾ 68F NDPS act ਦਾ ਜਿਹੜਾ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੁੰਦਾ, ਪਿਛਲੇ ਚੰਦ ਮਹੀਨਿਆਂ 'ਚ 16 ਪ੍ਰਪੋਜ਼ਲਸ ਜਿਹੜੇ ਆ, 16 ਪ੍ਰਪੋਜ਼ਲਸ ਕੰਪੀਟੈਂਟ ਅਥਾਰਟੀ ਤੋਂ ਹੋ ਕੇ, ਫਾਈਨਲ ਮਨਜ਼ੂਰੀ ਹੋ ਕੇ ਸਾਡੇ ਕੋਲੇ ਆਏ ਤੇ ਤਕਰੀਬਨ 5.75 ਕਰੋੜ ਦੀ ਜਿਹੜੀ ਜਾਇਦਾਦਾਂ ਨੇ, ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੇ ਗੋਰਖ ਧੰਦੇ ਤੋਂ, ਕਾਲੀ ਕਮਾਈ ਤੋਂ ਬਣਾਈਆਂ ਸੀ, ਉਹ 68F ਦੇ ਤਹਿਤ ਪਟਿਆਲਾ ਪੁਲਿਸ ਨੇ ਫੋਰਫੀਚਰ ਕਰਾਇਆ। ਸਟੇਟ ਗਵਰਨਮੈਂਟ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ, ਜਿਹੜਾ ਨਸ਼ਾ ਵੇਚਦੇ ਆ, ਸਪਲਾਈ ਚੇਨ ਨੂੰ ਤੋੜਨ ਲਈ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ, ਪਰੰਤੂ ਜਿਹੜੇ ਐਡਿਕਟਸ ਨੇ, ਜਿਹੜੇ ਨਸ਼ੇ ਦੇ ਇਸ ਕੋਹੜ 'ਚ, ਇਸ ਬਿਮਾਰੀ 'ਚ ਪਏ ਹੋਏ ਆ, ਉਹਨਾਂ ਐਡਿਕਟਸ ਦੇ ਪ੍ਰਤੀ ਸਹਾਨੁਭੂਤੀ ਦੀ ਨਿਗਾਹ ਰੱਖਦੇ ਹੋਏ ਉਹਨਾਂ ਨੂੰ ਇਲਾਜ ਕਰਾਇਆ ਜਾਵੇ ਡੀ ਐਡਿਕਸ਼ਨ ਸੈਂਟਰਾਂ 'ਚ ਤੇ ਓਟ ਸੈਂਟਰਾਂ 'ਚ। ਮੈਂ ਦੱਸਣਾ ਚਾਹਾਂਗਾ ਕਿ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਤੇ 500 ਤੋਂ ਜ਼ਿਆਦਾ ਐਡਿਕਟਸ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਤੇ 2000 ਤੋਂ ਜ਼ਿਆਦਾ ਐਡਿਕਟਸ ਜਿਹੜੇ ਆ, ਉਹਨਾਂ ਨੂੰ ਓਟ ਸੈਂਟਰਾਂ 'ਚ ਅਸੀਂ ਦਾਖਲ ਕਰਾਇਆ, ਤਾਂ ਕਿ ਉੱਥੋਂ ਆਪਣਾ ਪ੍ਰੋਪਰ ਇਲਾਜ ਕਰਾ ਕੇ ਨਸ਼ਿਆਂ ਦੇ ਇਸ ਦਲਦਲ ਤੋਂ ਨਿਕਲ ਕੇ ਮੁੱਖ ਧਾਰਾ 'ਚ ਸ਼ਾਮਿਲ ਹੋ ਸਕਣ। ਜਿਹੜੇ ਬਿਗ ਸਪਲਾਇਰਸ ਨੇ, ਜਿਨ੍ਹਾਂ ਨੂੰ ਵੱਡੀ ਮੱਛੀ ਵੀ ਅਸੀਂ ਕਹਿੰਦੇ ਹਾਂ, ਉਹ ਪੰਜ ਸਪਲਾਇਰ ਪਟਿਆਲਾ ਪੁਲਿਸ ਨੇ ਸਤੰਬਰ ਮਹੀਨੇ 'ਚ ਅਰੈਸਟ ਕੀਤੇ ਤੇ ਉਹਨਾਂ ਖਿਲਾਫ ਵੀ ਅੱਗੇ ਉਹਨਾਂ ਦੀ ਜਾਇਦਾਦਾਂ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਪ੍ਰਾਪਰਟੀ ਫੋਰਫੀਚਰ ਦੇ ਪ੍ਰਪੋਜ਼ਲ ਆ, ਉਹ ਬਣਾਏ ਜਾਣਗੇ। ਇੱਥੇ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਕਨਵਿਕਸ਼ਨ ਰੇਟ ਜਿਹੜਾ ਅੰਡਰ ਟਰਾਇਲ ਐਨਡੀਪੀਐਸ ਕੇਸਾਂ 'ਚ 95% ਦੇ ਲਾਗੇ ਪਟਿਆਲੇ ਦਾ ਕਨਵਿਕਸ਼ਨ ਰੇਟ ਹੈਗਾ, ਜਿਹੜਾ ਕਿ ਤਫਤੀਸ਼ ਦੇ ਚੰਗੇ ਮਿਆਰ ਨੂੰ ਜ਼ਾਹਿਰ ਕਰਦਾ ਹੈ ਤੇ ਜਿਹੜੇ ਵੀ ਦੋਸ਼ੀ ਅਸੀਂ ਗ੍ਰਿਫਤਾਰ ਕਰਦੇ ਹਾਂ, ਉਹਨਾਂ ਨੂੰ ਪ੍ਰੋਪਰ ਕਨਵਿਕਸ਼ਨ ਵੀ ਅਸੀਂ ਇਹਦੇ 'ਚ ਕਰਾ ਰਹੇ ਹਾਂ।
ਪਟਿਆਲੇ ਦੇ ਸਾਰੇ ਵਾਸੀਆਂ ਨੂੰ ਵੀ ਮੇਰੀ ਅਪੀਲ ਆ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਵੀ ਹੈ, ਉਹਦੇ ਤੇ ਵੀ ਪਟਿਆਲਾ ਪੁਲਿਸ ਦਾ ਐਕਸ਼ਨ ਕਾਫੀ ਸਵਿਫਟ ਐਂਡ ਪ੍ਰੌਮਪਟ ਹੁੰਦਾ ਹੈ। ਸੇਫ ਪੰਜਾਬ ਹੈਲਪਲਾਈਨ ਤੇ 250 ਤੋਂ ਜ਼ਿਆਦਾ ਟਿਪਸ ਜਿਹੜੀਆਂ ਨੇ, ਉਹ FIR 'ਚ ਕਨਵਰਟ ਹੋਈਆਂ ਨੇ ਤੇ ਇਹ ਸ਼ੋਅ ਕਰਦਾ ਹੈ ਕਿ ਪਬਲਿਕ ਜਦੋਂ ਗੁਪਤ ਤਰੀਕੇ ਨਾਲ ਪਟਿਆਲਾ ਪੁਲਿਸ ਨੂੰ ਅਪਰੋਚ ਕਰਦੀ ਹੈ ਤੇ ਪਬਲਿਕ ਵੱਲੋਂ ਦਿੱਤੀ ਗਈ ਇਨਫੋਰਮੇਸ਼ਨ ਤੇ ਜਿਹੜੀ ਪੁਰਜ਼ੋਰ ਕਾਰਵਾਈ ਕਰਦੇ ਹੋਏ ਤੇ ਪਬਲਿਕ ਦਾ ਟਰਸਟ ਜਿੱਤਣ 'ਚ ਵੀ ਪਟਿਆਲਾ ਪੁਲਿਸ ਬਹੁਤ ਹੱਦ ਤੱਕ ਕਾਮਯਾਬ ਹੋਈ।
ਸਰ, ਜਿੱਥੇ ਤੱਕ ਕਾਮਯਾਬ, ਉਸ ਤੋਂ ਬਾਅਦ ਜਿਹੜੇ ਐਡਿਕਟਸ ਨੇ, ਉਹਨਾਂ ਦੇ ਪੇਰੈਂਟਸ ਵੀ ਹੁਣ ਕਹਿੰਦੇ ਅੱਗੇ ਆ ਕੇ ਸਭ ਪ੍ਰਸ਼ਾਸਨ ਦਾ ਸਾਥ ਦੇਣ ਲੱਗ ਗਏ ਵੀ ਇਸ ਤਰੀਕੇ ਨਾਲ ਸਾਡੇ ਬੱਚੇ ਨੇ ਤੇ ਇਹਨਾਂ ਪਿੰਡਾਂ ਦੇ ਵਿੱਚ ਕੀ ਉਹਨਾਂ ਚੀਜ਼ਾਂ ਨਾਲ ਹੈਲਪ ਮਿਲੀ ਕਾਫੀ ਤੁਹਾਨੂੰ?
ਦੇਖੋ ਜੀ, ਜਦੋਂ ਲੋਕਾਂ ਨੂੰ ਸਮਝ ਆਉਂਦਾ ਕਿ ਸਪਲਾਈ ਚੇਨ ਜਿਹੜੀ ਆ ਉਹ ਡਿਸਰਪਟ ਹੋ ਰਹੀ ਆ, ਨਸ਼ੇ ਦੀ ਸਟਰੀਟ ਅਵੇਲੇਬਿਲਟੀ ਜਿਹੜੀ ਆ ਉਹ ਘਟੀ ਆ, ਤੇ ਫਿਰ ਲੋਕੀ ਸਾਹਮਣੇ ਆਉਂਦੇ ਆ, ਉਹ ਆਪਣੇ ਬੱਚਿਆਂ ਨੂੰ ਲੈ ਕੇ। ਕਈ ਕੇਸਿਸ ਮੇਰੇ ਕੋਲੇ ਵੀ ਆਏ ਆ, ਜਿਹੜੇ ਕਹਿੰਦੇ ਆ ਕਿ ਬੁਰੀ ਸੰਗਤ ਦੇ ਕਰਕੇ ਕਿਸੇ ਮਾੜੇ ਸਮੇਂ 'ਚ ਇਹ ਬੱਚਾ ਜਿਹੜਾ ਆ, ਇਹ ਨਸ਼ੇ ਦੀ ਇਸ ਬਿਮਾਰੀ ਤੇ ਲੱਗ ਗਿਆ, ਤੇ ਅਸੀਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਕਰਦੇ ਹੋਏ, ਕਾਉਂਸਲਿੰਗ ਕਰਦੇ ਹੋਏ ਫਿਰ ਨਸ਼ਾ ਛੁਡਾਊ ਕੇਂਦਰ 'ਚ, ਹੋਰ ਸੈਂਟਰਾਂ 'ਚ ਦਾਖਲ ਕਰਾਉਂਦੇ ਹਾਂ।
ਯੁੱਧ ਨਸ਼ਾ ਵਿਰੁੱਧ ਗੱਲ ਕੀਤੀ ਸਰ, ਕਿਹਦਾ ਲੱਗਦਾ ਕਿ ਚੈਨ ਟੁੱਟੀ ਹੈ ਇਸ ਚੀਜ਼ ਨੂੰ ਲੈ ਕੇ, ਕਿ ਬਾਰਡਰ ਤੇ ਕਾਫੀ ਸਿਕਿਉਰਿਟੀ ਦਿੱਤੀ ਜਾ ਰਹੀ ਹੈ, ਲੱਗਦਾ ਕਿ ਇਸ ਨੂੰ ਚੈਨ ਟੁੱਟਣ ਨਾਲ ਕਾਫੀ ਠੱਲ ਪਈ ਹੈ ਇਸ ਚੀਜ਼ ਨੂੰ?
ਦੇਖੋ ਜੀ, ਪੂਰੇ ਪੰਜਾਬ 'ਚ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਇਹ ਬਿਲਕੁਲ ਇੱਕ ਜੰਗੀ ਪੱਧਰ ਤੇ ਮੁਹਿੰਮ ਚੱਲੀ ਤੇ ਮੈਨੂੰ ਇਹ ਲੱਗਦਾ ਕਿ ਇੰਨੇ ਵੱਡੇ ਪੱਧਰ ਤੇ ਜਦੋਂ ਇਹ ਮੁਹਿੰਮ ਚੱਲੀ ਆ ਤੇ ਪਬਲਿਕ ਵੀ ਹੁਣ ਇਸ ਮੁਹਿੰਮ 'ਚ ਹਿੱਸਾ ਬਣ ਕੇ ਇਹਨੂੰ ਇੱਕ ਜਨ ਮੁਹਿੰਮ ਦਾ ਰੂਪ ਦਿਸਦਾ ਨਜ਼ਰ ਆ ਰਿਹਾ।